ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਠੀਕ ਠਾਕ ਆ। ਮੈਂ ਵੀ ਹੋ ਗਈ ਆ ਤਿਆਰ। ਟਾਈਮ ਹੋ ਗਿਆ ਵਾ ਅੱਠ ਵੱਜ ਕੇ ਪੰਦਰਾਂ ਕੁ ਮਿੰਟ ਹੋ ਚੱਲੇ ਆ ਤੇ ਮੇਰੇ ਜਾਣ ਦਾ ਟਾਈਮ ਹੋ ਗਿਆ ਵਾ। ਮੈਂ ਚੱਲੀ ਆ ਆਪਣੀ ਕਲਾਸ ਤੇ। ਤੇ ਅੱਜ ਕੰਮ ਕੋਈ ਨਹੀਂ ਖਾਸ ਕੀਤਾ ਘਰ ਦਾ, ਕਿਰਨ ਦੇ ਸਿਰ ਤੇ ਹੀ ਆ। ਕਿਰਨ ਨੂੰ ਛੁੱਟੀਆਂ ਵਾ ਤੇ ਸਾਰਾ ਘਰ ਦੇ ਕੰਮ ਕਿਰਨ ਦੇ ਸਿਰ ਤੇ ਹੀ ਅੱਜ। ਆ ਕੇ ਕਰਾਂਗੇ ਜਿਹੜਾ ਕੋਈ ਰਹਿ ਜਾਊਗਾ। ਤੇ ਗਰਮੀ ਕਾਫੀ ਹੋ ਗਈ ਹੁਣ ਨਾ, ਬੱਸ 'ਚ ਇੰਨੀ ਗਰਮੀ ਲੱਗਦੀ ਨਾ ਆਉਂਦਿਆਂ ਵਾਪਸੀ 'ਚ। ਮੈਂ ਕਹਿੰਦੀ ਸੜਕ ਬਣ ਜੇ ਨਾ ਸਾਡੀ, ਬਟਾਲੇ ਵਾਲੀ ਬਣਦੀ ਆ, ਹੱਥ ਧੋਲਾ ਪੈਰਾਂ ਵਾਲੇ। ਸਾਡੀ ਬਟਾਲੇ ਵਾਲੀ ਸੜਕ ਬਣ ਜੇ ਨਾ ਤੇ ਫਿਰ ਮੈਂ ਸਕੂਟਰੀ ਤੇ ਹੀ ਸੋਚਣ ਦੀ ਚੱਲ ਜਾ ਕਰੂੰਗੀ, ਕਿਉਂਕਿ ਬੱਸਾਂ 'ਚ ਨਾ ਬੜੀ ਜ਼ਿਆਦਾ ਗਰਮੀ ਹੁੰਦੀ, ਭੀੜ ਭੜੱਕਾ ਬੜਾ ਹੁੰਦਾ ਨਾਲੇ। ਹੁਣ ਜਾਣਾ ਪੈਂਦਾ ਮਜਬੂਰੀ ਨੂੰ। ਆਹ ਨੈਟ ਦੀਆਂ ਨਾ ਸੌਕਸਾਂ ਪਾ ਲੈਂਦੀ ਮੈਂ, ਮੇਰੇ ਕੋਲ ਨਾ ਚੱਪਲਾਂ ਦੇ ਨਾਲ ਤੁਰਿਆ ਨਹੀਂ ਜਾਂਦਾ। ਤੇ ਨਾਲੇ ਜਦੋਂ ਉੱਥੇ ਆਪਾਂ ਮਸ਼ੀਨ ਤੇ ਬਹਿਣਾ ਆ ਉਦੋਂ ਫਿਰ ਉਹ ਮਾਸਟਰ ਕਹਿੰਦੇ ਕਿ ਆਪਾਂ ਜੁੱਤੀ ਨਹੀਂ ਲੈ ਕੇ ਚੜ੍ਹਨਾ ਮਸ਼ੀਨ ਤੇ, ਚਲੋ ਰਿਜਕ ਹੁੰਦਾ ਵਾ, ਜੁੱਤੀ ਲੈ ਕੇ ਨਹੀਂ ਚੜ੍ਹਨਾ ਹੁੰਦਾ, ਤਾਂ ਕਰਕੇ ਸੌਕਸਾਂ ਸਹੀ ਰਹਿੰਦੀਆਂ। ਨੈਟ ਜਿਹੜੀਆਂ ਨਾਲ ਪਾ ਲੂੰਗੀ ਬੰਦ ਜੁੱਤੀ। ਤੇ ਮੈਂ ਹੁਣ ਆਪਣੇ ਵੱਲੋਂ ਤਾਂ ਕਈ ਕੰਮ ਨਿਬੇੜਤੇ ਆ, ਕਈ ਰਹਿ ਗਏ। ਆਹ ਕਿਰਨ ਦੀਆਂ ਬੁੱਕਾਂ ਸਾਡੇ ਪੋਚੇ ਵਗੈਰਾ ਲੱਗਣ ਵਾਲੇ ਨੇ, ਝਾੜੂ ਝੂੜੂ ਵੀ ਲੱਗਣ ਵਾਲਾ ਵਾ। ਨੇਲ ਪੇਂਟ ਲਾ ਲੈਂਦੀ ਆ। ਨੇਲ ਨਾ ਥੋੜੇ ਥੋੜੇ ਵਧੇ ਆ ਤੇ ਫਿਰ ਚਿੱਟੇ ਜਿਹੇ ਚੰਗੇ ਨਹੀਂ ਲੱਗਦੇ। ਕੱਲ ਮੈਂ ਛੁੱਟੀ ਕਰ ਲਈ, ਮੈਂ ਤਾਂ ਅੱਜ ਵੀ ਕਰ ਲੈਣ ਲੱਗੀ ਸੀ ਛੁੱਟੀ। ਦਿਲਸ਼ੇਰ ਕਹਿੰਦਾ ਚਲੋ ਚਲੋ ਫੀਸ ਨਹੀਂ ਦਿੱਤੀ ਇੰਨੀ ਮੰਮਾ। ਜਿੱਦਾਂ ਮੈਂ ਉਹਨਾਂ ਨੂੰ ਕਹਿੰਦੀ ਰਹਿੰਦੀ ਉਦਾਂ ਹੀ ਉਹ।
ਫਿਰ ਮੈਂ ਕਿਹਾ ਚੱਲ ਘਰ ਕੀ ਕਰਨਾ, ਚੱਲ ਜਾਂਦੇ ਆ, ਨਾਲੇ ਛੁੱਟੀਆਂ ਫਿਰ ਇੰਨੀਆਂ ਨਹੀਂ ਨਾ। ਵੈਸੇ ਇਹ ਹਫਤੇ ਦੀ ਮੇਰੀ ਪਹਿਲੀ ਛੁੱਟੀ ਸੀ ਕੱਲ, ਮੈਂ ਛੁੱਟੀ ਘੱਟ ਹੀ ਕਰਦੀ ਆ, ਕੋਸ਼ਿਸ਼ ਕਰਦੀ ਕਿ ਰੋਜ਼ ਹੀ ਜਾਵਾਂ। ਕੰਮ ਕਿੰਨੇ ਕੁ ਹੁੰਦੇ, ਝਾੜੂ ਪੋਚਾ ਕਰਨਾ, ਰੋਟੀ ਬਣਾਉਣੀ, ਚੱਲ ਕੱਪੜੇ ਤੇ ਸ਼ਾਮ ਨੂੰ ਵੀ ਧੋ ਲਈਦੇ ਆ। ਸਫਾਈਆਂ ਸਫਾਈਆਂ ਸਾਡੇ ਹੋਈਆਂ ਵਾ, ਕਰ ਲਈਆਂ ਸੀ ਮੈਂ। ਹੁਣ ਵੇਖ ਲਾਂਗੇ ਜਿੰਨੇ ਦਿਨ ਡੀਪ ਕਲੀਨ ਮੈਂ ਕੀਤਾ ਇੱਕ ਵਾਰ ਘਰ ਸਾਰਾ, ਤੇ ਵੇਖ ਲਾਂਗੇ ਜਿੱਦਣ ਮੌਕਾ ਮਿਲ ਗਿਆ ਫਿਰ ਕਰ ਲੈਣਾ ਵਾ। ਚਲੋ ਜੀ, ਮੈਂ ਲਾ ਲਿਆ ਕਿ ਪਿੰਕ ਜਿਹਾ ਸ਼ੇਡ। ਘੜੀ ਨਾ ਮੈਂ ਹੁਣ ਤਾਂ ਬੰਨਣ ਲੱਗ ਗਈ ਆ ਕਿ ਟਾਈਮ ਟੂਮ ਵੇਖ ਲਈਦਾ, ਘੜੀ ਘੜੀ ਨੂੰ ਫੋਨ ਕੱਢਣਾ ਪੈਂਦਾ ਪਰਸ ਚੋਂ। ਆਹ ਵਾ ਪਰਸ ਮੈਂ ਪੱਕਾ ਲਾਇਆ, ਇਹੀ ਖੜਦੀ ਆ। ਇਹ ਜਦੋਂ ਖਰਾਬ ਹੋਊਗਾ ਫਿਰ ਦੂਜਾ ਲਾਉਣਾ, ਫਿਰ ਸਾਰੇ ਇੱਕੋ ਜਿਹੇ ਹੋ ਜਾਂਦੇ ਰਹਿੰਦੇ। ਸਮਾਨ ਮੇਰਾ ਸਾਰਾ ਪਰਸ 'ਚ ਹੀ ਆ ਤੇ ਚੁੰਨੀ ਚਾਨੀ ਮੈਂ ਲੈ ਲਾਂ। ਇੰਨੀ ਦੂਰੋਂ ਆਵਾਜ਼ ਨਹੀਂ ਆਉਂਦੀ। ਲਓ ਜੀ, ਹੈਂ ਹੈਂ
ਸਟਾਰਟ ਨਾ ਕਰਿਓ, ਫਿਰ ਰੁੱਕਾ ਨਹੀਂ ਆਉਣੀ। ਸਟਾਰਟ ਨਾ ਕਰਿਓ, ਫਿਰ ਰੁੱਕਾ ਨਹੀਂ ਆਉਣੀ।
ਹੁਣ ਮੈਂ ਚੱਲੀ ਆ ਬਟਾਲੇ। ਆਵਾਜ਼ ਆਉਂਦੀ ਮੇਰੀ?
ਦੋਹਰੇ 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 ਸ਼ੁਰੂ ਤੋਂ।
ਨਹੀਂ ਨਹੀਂ, ਠੀਕ ਇਦਾਂ ਵਿੱਚੇ ਕਿਉਂ ਬੋਲਣ ਡਿਆ ਪੈਂਦਾ। ਲਓ ਜੀ, ਮੈਂ ਬਟਾਲੇ ਚੱਲੀ ਆ ਹੁਣ ਤੇ ਆ ਕੇ ਮਿਲਦੇ ਆ ਤੁਹਾਨੂੰ। ਮੇਰੀ ਬੱਸ ਆਉਂਦੀ ਆ ਪੌਣੇ ਨੌ, ਫਿਰ ਮੈਂ ਲੇਟ ਨਾ ਹੋ ਜਾ। ਤੇ ਚਲੋ ਜੀ, ਮਿਲਦੇ ਆ ਆ ਕੇ ਫਿਰ ਤੁਹਾਨੂੰ। ਤਦ ਤੱਕ ਲਈ ਬਾਏ ਬਾਏ। ਮੱਛਰ ਬਹੁਤ ਜ਼ਿਆਦਾ ਹੋ ਗਿਆ, ਅੱਖਾਂ 'ਚ ਇੰਨਾ ਮੱਛਰ ਪੈਂਦਾ ਨਾ ਹੁਣ। ਚੱਪਲਾਂ ਪਾ ਕੇ ਚੱਲ ਚੱਲੀ ਸੀ ਬਟਾਲੇ, ਜਰਾਬਾਂ ਨਾਲ ਜਰਾਬਾਂ ਨਾਲ ਚੱਪਲਾਂ ਪਾ ਕੇ ਚੱਲ ਚੱਲੀ ਸੀ ਮੈਂ। ਦਿਲਸ਼ਾ, ਚੱਪਲਾਂ ਚੁੱਕ ਕੇ ਲੈ ਜਾ ਮੇਰੀਆਂ ਘਰ। ਅੱਜ ਮੈਂ ਲੱਗਦਾ ਬੱਸ ਲੰਘਾ ਲੈਣੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਈ ਆ ਮੈਂ ਹੋ ਕੇ ਬਟਾਲਿਓ, ਆ ਕੇ ਸੂਟ ਸਾਟ ਕੱਟੇ ਆ, ਕਿੰਨੇ ਪਏ ਖਲਾਰੇ ਸਭ। ਸੂਟ ਕਟਿੰਗ ਕੀਤਾ, ਇੱਕ ਆਹ ਪਿਆ ਵਾ ਇੱਕ ਉਹ ਪਿਆ, ਇੱਕ ਉੱਧਰ ਪਿਆ, ਤੇ ਆਹ ਕਟਿੰਗ ਵਗੈਰਾ ਬਚੀਆਂ ਵਾ, ਉਹ ਇੱਕ ਪਿਆ ਕੱਟਿਆ। ਆ ਕੇ ਮੈਂ ਤਿੰਨ ਸ਼ਰਟਾਂ ਲਾਈਨਿੰਗ ਵਾਲੀਆਂ ਤੇ ਇੱਕ ਸੂਟ ਕੱਟਿਆ। ਹੈ ਨੀ, ਚਲ ਠੀਕ, ਵੇਖ ਲੈਂਦੀ ਮੈਂ। ਤੇ ਹੁਣ ਇਹ ਆਈ ਆ, ਆਉਂਦੀ ਨੇ ਪਹਿਲਾਂ ਮੈਂ ਕੱਪੜੇ ਕੱਟੇ, ਸੂਟ ਵਗੈਰਾ, ਤੇ ਉਸ ਤੋਂ ਬਾਅਦ ਫਿਰ ਮੈਂ ਨਹਾਤੀ ਆ, ਥੋੜ੍ਹਾ ਫਰੈਸ਼ ਹੋ ਗਈ ਆ। ਬੱਸਾਂ 'ਚ ਨਾ ਗਰਮੀ ਲੱਗਦੀ ਬਹੁਤ ਜ਼ਿਆਦਾ। ਤੇ ਹੁਣ ਮੈਂ ਸੀਨ ਲੱਗੀ ਆ। ਲਾਈਨਿੰਗਾਂ ਵਾਲਿਆਂ ਨੂੰ ਨਾ ਟਾਈਮ ਲੱਗ ਜਾਂਦਾ ਲਾਈਨਿੰਗ ਵਗੈਰਾ ਸੈੱਟ ਸੁੱਟ ਕਰਦਿਆਂ। ਹੁਣ ਆ ਜੋ ਵੀ ਖਿਲਰੀਆਂ ਵਾ ਨਾ ਟਾਕੀਆਂ, ਖਲਾਰਾ ਨਹੀਂ ਹੁੰਦਾ ਕੋਈ ਨਹੀਂ। ਇਹ ਜਿਹੜੇ ਕੱਪੜੇ ਵਗੈਰਾ ਸੀਂਦੇ ਉਹਨਾਂ ਨੂੰ ਪਤਾ ਹੀ ਹੈ ਕਿ ਇਹ ਤਾਂ ਹੁਣ ਖਿਲਰਨੀਆਂ ਹੀ ਹੁੰਦੀਆਂ ਟਾਕੀਆਂ, ਬਰਕਤ ਹੀ ਹੁੰਦੀ ਹੈ ਇਹ ਵੀ। ਇੱਕ ਮਿੰਟ, ਮੈਂ ਨਾ ਟਾਇਰ ਕੱਸ ਲਾਂ, ਇੱਥੋਂ ਟਾਇਰ ਨਿਕਲਿਆ ਵਾ ਇਹਦਾ ਨਾ। ਹਾਂ, ਹੁਣ ਖੁੱਲ ਜਾਂਦਾ ਵਾ। ਹਾਂ, ਬਾਕੀ ਸਾਰੇ ਲੱਗੇ ਆ, ਆਹ ਲੱਗਣ ਵਾਲਾ, ਇਹ ਵੀ ਸੈੱਟ ਕਰ ਲੈਂਦੀ ਪਹਿਲਾਂ ਮੈਂ। ਹੋ ਗਿਆ ਸੈੱਟ ਆਹ ਵਾਲਾ ਪੈਰ। ਤੇ ਆਹ ਮੋਟਰ ਲਾਈ ਆ, ਇਹਦੀ ਤਾਰ ਵੀ ਲਾਈ ਮੈਂ। ਇਹ ਨਾ ਇੱਥੇ ਮੈਂ ਪ੍ਰੈਕਟਿਸ ਕਰਦੀ ਆ, ਤਾਂ ਕਰਕੇ ਨਾ ਥੋੜ੍ਹਾ ਹੁਣ ਰੂਮ ਨਾ ਸਾਡਾ ਮੈਸ ਮੈਸ ਜਿਹਾ, ਕਿਉਂਕਿ ਇਹ 'ਚ ਨਾ ਸੌਂਦਾ ਸੌਂਦਾ ਤਾਂ ਕੋਈ ਹੈ ਨਹੀਂ, ਬਸ ਮੈਂ ਇਹੋ ਕੰਮ ਕਰਦੀ ਹਾਂ ਇੱਥੇ, ਸੂਟ ਕੱਟ ਲਏ ਤੇ ਇਹੋ ਹੀ ਮੇਰਾ ਮਸ਼ੀਨਾਂ ਦੇ ਰਿਲੇਟਡ ਸਾਰਾ ਸਮਾਨ ਪਿਆ ਹੁੰਦਾ ਵਾ। ਆਹ ਸੂਟ ਸਭ ਤੋਂ ਪਹਿਲਾਂ ਸੀਣਾ ਵਾ ਮੈਂ, ਤੇ ਇਹਦੀ ਜੋੜਨੀ ਨਹੀਂ, ਫਿਟਿੰਗ ਵਗੈਰਾ ਕਰਕੇ ਫਿਰ ਇਹਨੂੰ ਆਹ ਲੈਸ ਹੈ ਇਹਦੇ ਉੱਤੇ ਲੱਗਣੀ ਜਿਹੜੀ, ਆਹ ਵਾਲੀ ਲੈਸ ਇਹ ਲੱਗਣੀ। ਉਹ ਕਿੰਨੀ ਮੈਚਿੰਗ ਹੋਈ ਨਾ, ਕਈ ਵਾਰ ਮੈਚ ਹੀ ਨਹੀਂ ਹੁੰਦੀ ਹੁੰਦੀ, ਇਹਦੇ ਨਾਲ ਪੂਰੀ ਮੈਚਿੰਗ ਹੋਣ ਡਈ ਆ। ਤੇ ਰੀਲਾਂ ਵਗੈਰਾ ਸਭ ਮੈਂ ਰੈਡੀ ਕਰ ਲਾਂ ਸਮਾਨ, ਫਿਰ ਮਿਲਦੇ ਤੁਹਾਨੂੰ।
ਇਹਦਾ ਕੰਮ ਕੀ ਹੈ ਹੁਣ?
ਤਾਂ ਸੂਟ ਸੀਣਾ ਦਿਲ ਵੇਖ ਲਾ ਫਿਰ ਨਾ ਛੇੜ। ਲਓ ਜੀ, ਆਹ ਗਲਾ ਮੈਂ ਅਗਲਾ ਸੈੱਟ ਕਰ ਲਿਆ ਵਾ। ਇੱਦਾਂ ਦਾ ਪ੍ਰਿੰਟ ਆ, ਬੜਾ ਟਰੈਂਡ 'ਚ ਆ ਪ੍ਰਿੰਟ। ਸਾਨੂੰ ਵੀ ਉਦੋਂ ਪਤਾ ਲੱਗਾ ਜਦੋਂ ਅਸੀਂ ਲੈ ਆਈਆਂ ਕਿ ਇਹ ਸੂਟ ਬੜਾ ਟਰੈਂਡ 'ਚ ਚੱਲਣ ਡਿਆ ਵਾ। ਅਸੀਂ ਤਾਂ ਆਪਣੇ ਅੱਡੇ ਤੋਂ ਹੀ ਲਿਆ ਸੀ ਹਰਚੋਵਾਲੋਂ, ਤੇ ਬਾਅਦ 'ਚ ਪਤਾ ਲੱਗਾ ਇੰਸਟਾਗ੍ਰਾਮ 'ਤੇ ਵੀ ਇਹ ਤਾਂ ਬੜਾ ਟਰੈਂਡ 'ਚ ਚੱਲਣ ਡਿਆ। ਇਹ 'ਚ ਕਲਰ ਬੜੇ ਸੀ ਉੱਦਾਂ, ਪਰ ਅਸੀਂ ਕੌਫੀ ਲਿਆ, ਮੈਂ ਤੇ ਲਖਬੀਰ ਨੇ ਸਾਡੇ ਇੱਕੋ ਜਿਹੇ ਆ। ਮੇਰੀ ਬਸ ਜਿਹੜੀ ਚੁੰਨੀ ਆ ਉਹ ਇਹਦੇ ਵਰਗੀ ਇੱਦਾਂ ਦੀ ਸੇਮ ਬਣੀ ਆ। ਲਖਬੀਰ ਨੇ ਚੁੰਨੀ ਵੱਖਰੀ ਲੈ ਕੇ ਡਾਈ ਕਰਾਈ ਇੱਦਾਂ ਦੀ, ਆਹ ਡਾਰਕ ਕੌਫੀ ਵਰਗੀ ਇੱਦਾਂ ਦੀ ਕਰਵਾਈ ਉਹਨੇ। ਤੇ ਸੂਟ ਨਾ ਮੈਂ ਚੌਂਕੜੇ ਮਾਰ ਕੇ ਬੈਠੀ ਆ, ਕਿਉਂਕਿ ਮੈਂ ਨਾ ਮਸ਼ੀਨ ਮੋਟਰ ਤੇ ਚਲਾਉਣ ਡਈ ਆ, ਲਾਈ ਮੈਂ ਮੋਟਰ, ਪੈਰਾਂ ਤੇ ਨਹੀਂ। ਉੱਦਾਂ ਮੈਂ ਜ਼ਿਆਦਾਤਰ ਨਾ ਪੈਰਾਂ ਤੇ ਚਲਾ ਲੈਂਦੀ ਹੁੰਦੀ ਆ, ਪਰ ਮੈਂ ਚਲੋ ਮੋਟਰ ਤੇ ਤਾਂ ਕਰਕੇ ਮੈਂ ਥੱਲਾ ਮਾਰ ਕੇ ਬੈਠੀ ਇੱਥੇ। ਤੇ ਇੱਦਾਂ ਕਰਕੇ ਮੈਂ ਲਾਈਆਂ ਵਾ ਨਿਸ਼ਾਨੀਆਂ। ਲਾਈਨਿੰਗ ਵਾਲੀ ਸ਼ਰਟ ਵਾ ਇਹ। ਤੇ ਨਾ ਕਈ ਮੈਂ ਆ ਵੇਖੋ ਕੱਚਾ ਕੀਤਾ ਵਾ ਇਹਦੇ ਨਾਲ ਸੂਈ ਨਾ, ਤੇ ਕਈ ਮੈਂ ਵੇਖਿਆ ਸੀਣਾ ਮਾਰ ਲੈਂਦੀਆਂ ਵਾ, ਪਰ ਮੈਨੂੰ ਨਾ ਉਹ ਨਹੀਂ ਵਧੀਆ ਲੱਗਦਾ ਸੀਣਾ ਮਾਰ ਕੇ। ਮੈਂ ਵੀ ਸੀਤੇ ਇੱਕ ਦੋ, ਪਰ ਮੈਨੂੰ ਨਹੀਂ, ਮੈਨੂੰ ਇੱਦਾਂ ਸੈਟਿਸਫੈਕਸ਼ਨ ਜਿਹੀ ਹੁੰਦੀ ਵੀ ਮੈਂ ਵਧੀਆ ਸੀਤਾ ਵਾ। ਕਈ ਵਾਰ ਫਿਰ ਪਲੇਟਾਂ ਇੱਕ ਪਾਸੇ ਨੂੰ ਜਾਈ ਜਾਂਦੀਆਂ, ਵੇਖਿਆ ਕਈਆਂ ਦੀ ਇਹ ਐਂ ਬਹਿ ਜਾਣੀਆਂ ਪਲੇਟਾਂ, ਜਿੱਥੇ ਪਾਵਾਂਗੇ ਉੱਥੇ ਦੀਆਂ ਉੱਥੇ ਪੈਣੀਆਂ ਵਾ। ਤੇ ਨਿਸ਼ਾਨੀਆਂ ਬਾਅਦ ਚ ਲਾਈਆਂ ਸੀ ਸੈੱਟ ਕਰਕੇ ਸਾਰਾ ਨਾ ਲਾਈਨਿੰਗ ਵਗੈਰਾ। ਫਿਰ ਮੈਂ ਤੁਹਾਡੇ ਨਾਲ ਕਟਿੰਗ ਸ਼ੇਅਰ ਕਰੂੰਗੀ ਹੋਰ ਸੂਟਾਂ ਦੀ। ਲਾਈਨਿੰਗ ਵਾਲਾ ਇੱਕ ਜੇ ਹੋਰ ਹੈਗਾ ਵਾ ਤੇ ਉਹਦੀ ਕਰੂੰਗੀ ਲਾਈਨਿੰਗ ਵਾਲੀ ਸ਼ਰਟ। ਹੁਣ ਆ ਪਲੇਟਾਂ ਪਾ ਕੇ ਸਾਰਾ ਰੈਡੀ ਕਰਕੇ ਸ਼ਰਟ ਫਿਰ ਵਿਖਾਉਣੀ ਤੁਹਾਨੂੰ। ਕਿਤੇ ਬਾਈ ਚਾਂਸ ਜਿੱਦਾਂ ਆਪਾਂ ਸੂਟ ਸੀਂਦੇ ਹਨਾ, ਕਈ ਵਾਰ ਨਾ ਬਾਈ ਲਾਗੇ ਲਿਆ, ਕਈ ਵਾਰ ਨਾ ਬਾਈ ਚਾਂਸ, ਹਰ ਵਾਰ ਨਹੀਂ ਹੁੰਦਾ, ਕਈ ਵਾਰ ਇਦਾਂ ਹੁੰਦਾ, ਇਦਾਂ ਆਪਾਂ ਜੋੜਨ ਦੇ ਹਨਾ, ਦੋਵੇਂ ਪਲਿਆਂ ਮੇਰੇ ਇੱਕੋ ਜਿਹੇ ਆਏ ਆ ਨਾ, ਕਈ ਵਾਰ ਇਦਾਂ ਕਿੱਥੇ ਲਿਆਉਣ ਡਿਆ ਵਾ, ਦਿਖਣ ਤਾਂ ਡਿਆ ਨਹੀਂ ਆ, ਦੂਰ ਰੱਖ ਥੋੜਾ, ਇੱਥੇ ਰੱਖ ਹਟਵਾ। ਕਈ ਵਾਰ ਨਾ ਇਦਾਂ ਹੁੰਦਾ, ਜਿੱਦਾਂ ਮੈਂ ਆਹ ਸੀਨ ਮਾਰੀ, ਮੇਰੇ ਸੇ ਮਤਲਬ ਮਾਰਨੀ ਆ ਤੇ ਮੇਰਾ ਵਧੀਆ ਆ ਗਿਆ ਹਨਾ। ਕਈ ਵਾਰ ਨਾ ਇਦਾਂ ਹੁੰਦਾ ਕਿ ਆਹ ਵੱਧ ਘੱਟ ਆ ਜਾਂਦਾ, ਜਿੱਦਾਂ ਇਦਾਂ ਹੋ ਜਾਂਦਾ ਹੁੰਦਾ ਕਈ ਵਾਰ ਨਾ, ਇੰਨਾ ਫਰਕ ਪੈ ਜਾਂਦਾ ਹੁੰਦਾ। ਫਿਰ ਨਾ ਇਦਾਂ ਕਰ ਲੈਣਾ, ਇਦਾਂ ਰੱਖ ਕੇ ਇੱਥੇ ਹਨਾ, ਇਦਾਂ ਦਾ ਕਟਿੰਗ ਕਰ ਲਈਦੀ ਹਲਕੀ ਹਲਕੀ। ਬਾਈ ਦਾ ਵੇ ਜਿੱਦਾਂ ਹੋ ਜੇ, ਕਈ ਵਾਰ ਹੋ ਜਾਂਦਾ ਹੁੰਦਾ ਵਾ, ਕਈ ਵਾਰ ਮੇਰੇ ਕੋਲ ਵੀ ਹੋ ਜਾਂਦਾ ਵਾ ਵੀ ਫਰਕ ਪੈ ਜਾਂਦਾ ਹੁੰਦਾ ਥੋੜਾ ਜਿਹਾ ਨਾ ਸੀਨ ਦਾ, ਉੱਨੀ ਇੱਕੀ ਦਾ ਮੇਰਾ ਨਹੀਂ ਪਿਆ ਵੇ, ਬਿਲਕੁਲ ਸੈੱਟ ਵਾ। ਜੇ ਆ ਜੇ ਤੇ ਉਹ ਤਰੀਕਾ ਹੈਗਾ। ਫਿਰ ਆਰਾਮ ਨਾਲ ਜੇ ਲੱਗੇ ਵੀ ਹੋ ਗਿਆ ਵਾ ਇਦਾਂ, ਤੇ ਫਿਰ ਆਪਾਂ ਸੀਨ ਜਿਹੜੀ ਆ ਮਾੜੀ ਹਲਕਾ ਹਲਕਾ ਨਾ ਦੱਬ ਕੇ ਕੱਪੜਾ ਕੱਟ ਦਈਦਾ, ਕਿਉਂਕਿ ਬਾਅਦ ਵਿੱਚ ਜਦੋਂ ਬਾਂਹ ਲਾਉਣੀ ਨਾ ਉਦੋਂ ਫਿਰ ਪਰੇਸ਼ਾਨ ਕਰਦਾ ਉਹ ਧਾਗਾ, ਉਹ ਕੱਪੜਾ ਸੌਰੀ। ਮੌਸਮ ਹੋ ਗਿਆ ਵਾ ਚੇਂਜ ਤੇ ਪੱਖੇ ਲੱਗਣ ਲੱਗ ਗਏ ਸਾਡੇ ਤੇ। ਮਸ਼ੀਨ ਮੋਟਰ ਨਾਲ ਅੱਜ ਚਲਾਉਣ ਡਈ ਆ, ਬੜਾ ਵਧੀਆ ਲੱਗਣ ਡਿਆ। ਉੱਦਾਂ ਮੈਂ ਜ਼ਿਆਦਾ ਇੱਦਾਂ ਹੀ ਚਲਾ ਚਲੂ ਲੈਂਦੀ ਹੁੰਦੀ। ਧਾਗਾ ਨਿਕਲ ਗਿਆ। ਤੇ ਚਲੋ ਜੀ, ਮੈਂ ਵੀਡੀਓ ਦਾ, ਮੇਰਾ ਮੂੰਹ ਵੰਡਿਆ, ਚਲੋ ਜੀ ਮੈਂ ਵੀਡੀਓ ਦਾ ਵੀ ਕਰ ਲੈਂਦੀ ਇੱਥੇ ਐਂਡ। ਮਿਲਦੇ ਨੈਕਸਟ ਵੀਡੀਓ ਵਿੱਚ, ਆਪਣਾ ਰੱਖੋ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।